क्या बेटा?
दुर्गा।
अच्छा, क्या बात क्या हुई है?
बात हुआ है, इस भोरे काम पर हम सबके ले जाते हैं और सांझ के दारू पी के आते हैं, महतारी के घर आते हैं।
कौन करता है ये काम?
ये काम बीगन करता है, हम बीगन हमारे संग करवाता है।
अच्छा, तो तुम्हारा क्या नाम है भाई?
मुकेश कुमार।
अच्छा, तुम्हारे साथ भी क्या उसने किया?
जी, हमारे साथ में भी वो हुआ है कि सेठ जी नाइट को दारू उरू ठेकेदार पी के आता है, बंदे लोग को मारने के लिए भिड़ाता है, किसी को इसको पीटता है, किसी को इसको पीटता है, सब दिन वो नहीं वो के पीटता रहता है।
गाड़ी तो मतारी की गाड़ी तो बंच जूता मार के कमाएगा, सही खटवाएगा, उनको बाबूजी के राज है।
तो कौन ये काम करता है ये सर?
बीजन।
अच्छा, आपको कितना समय हो गया यहाँ पे आए हुए?
2 महीना।
तो कौन सा जिला है आपका?
सीतामढ़ी।
सीतामढ़ी। तो आपको यहाँ पे काम करने के लिए लाया गया था क्या?
हाँ जी, हाँ जी।
तो कितना वेतन आपको बताया गया? बताया था वेतन?
12,000।
तो दे दिया उसने कि नहीं?
6,000 दिया है 2 महीना।
कितना?
6,000।
6,000।
हाँ।
2 महीने।
2 महीना।
ठीक।
बंदी बना के रखे हुए थे?
ਨਹੀਂ, ਮੈਂ ਉਹਦੇ ਬਾਰੇ ਮੈਂ ਤੁਹਾਨੂੰ ਸੈਪਰੇਟਲੀ ਦੱਸ ਦੇਣਾ ਹੈ ਕਿ ਕੱਲ ਨਾ ਸਾਨੂੰ ਇੱਕ ਇੰਟੀਮੇਸ਼ਨ ਆਈ ਸੀ ਕਿ ਕੁਝ ਬੰਦੇ ਕੋਈ ਫੋਨ ਕਰ ਰਹਾ ਥੇ, ਕੁਝ ਬੱਚੇ ਫੋਨ ਕਰ ਰਹੇ ਥੇ ਜੋ ਬਾਹਰ ਸੇ ਕੰਮ ਕਰਨੇ ਹੈ। ਤੁਸੀਂ ਜਾਣਦੇ, ਤੁਹਾਨੂੰ ਪਤਾ ਹੀ ਹੈ ਪੰਜਾਬ ਦੇ ਵਿੱਚ ਬਹੁਤ ਬਾਹਰ ਸਟੇਟ ਦੇ ਬੰਦੇ ਆ ਕੇ ਕੰਮ ਕਰਦੇ ਹੈ। ਤਾਂ ਉਹਨਾਂ ਦੀ ਇੱਕ ਸ਼ਿਕਾਇਤ ਸੀ ਕਿ ਉਹਨਾਂ ਤੋਂ ਕੰਮ ਜ਼ਿਆਦਾ ਲਿਆ ਜਾ ਰਿਹਾ ਹੈ, ਨਾਲ ਉਹਨਾਂ ਨੂੰ ਘਰ ਨਹੀਂ ਜਾਣ ਦੇ ਰਹੇ। ਬੰਦੀ ਬਣਾਉਣ ਦੀ ਤਾਂ ਨਹੀਂ ਸੀ, ਪਰ ਉਹਨਾਂ ਦਾ ਠੇਕੇਦਾਰ ਉਹਨਾਂ ਨੂੰ ਮਿਸਟਰੀਟ ਕਰਦਾ ਸੀ। ਫਿਰ ਇਮੀਡੀਏਟਲੀ ਸਾਡੀ ਪੁਲਿਸ ਪਾਰਟੀ ਨੇ ਜਾ ਕੇ ਉਹਦੇ ਵਿੱਚ ਪਹਿਲ ਕੀਤੀ ਔਰ ਪੁਲਿਸ ਪਾਰਟੀ ਨੇ ਜਾ ਕੇ ਇਮੀਡੀਏਟਲੀ ਜਿਹੜਾ ਬੰਦਾ ਜੋ ਫੋਨ ਕਰਦਾ ਸੀ ਉਹਦੇ ਨਾਲ ਗੱਲ ਕੀਤੀ। ਉਹਦੀ ਉਮਰ ਕਰੀਬ 16 ਸਾਲ ਰਹੀ ਹੋਗੀ, is young, is not adult. ਫਿਰ ਉੱਥੇ ਅਸੀਂ ਉਹਨਾਂ ਦੇ ਮੇਨ ਮਾਲਿਕ ਹੈ, ਉਹਨਾਂ ਦੇ ਨਾਲ ਵੀ ਗੱਲ ਕੀਤੀ ਜਿਹੜੇ ਜ਼ਮੀਂਦਾਰ ਨਾਲ ਉਹ ਕੰਮ ਕਰਦੇ ਸੀ। ਪਰ ਉਹਨਾਂ ਨੂੰ ਆਪਣੇ ਜ਼ਮੀਂਦਾਰ ਤੋਂ ਕੋਈ ਪ੍ਰੋਬਲਮ ਨਹੀਂ ਹੈ। ਪ੍ਰੋਬਲਮ ਉਹਨਾਂ ਦੀ ਹੈ ਉਹ ਹੈ ਜਿਹੜਾ ਕੰਟਰੈਕਟਰ, ਜਿਹੜਾ ਠੇਕੇਦਾਰ ਉਹਨਾਂ ਨੂੰ ਕੰਮ ਕਰਾਉਂਦਾ ਹੈ, ਉਹ ਕਿ ਉਹ ਮਿਸਟਰੀਟ ਕਰਦਾ, ਉਹਨੂੰ ਘਰ ਨਹੀਂ ਜਾਣ ਦੇ ਰਿਹਾ ਜਾਂ ਪਿਛਲੇ 10 ਮਹੀਨੇ ਤੋਂ ਪੈਸਾ ਨਹੀਂ ਦਿੱਤਾ। ਫਿਰ ਅਸੀਂ ਉਹਨਾਂ ਦਾ ਪੂਰਾ ਪੈਸਾ ਵੀ ਦਵਾਇਆ ਹੈ। ਜਿਹੜੇ ਬੰਦੇ ਘਰ ਜਾਣਾ ਚਾਹੁੰਦੇ ਹੈ ਉਹਨਾਂ ਨੂੰ ਵੀ ਅਸੀਂ ਫ੍ਰੀ ਕਰਾ ਕੇ ਘਰ ਭੇਜਿਆ ਹੈ ਔਰ ਬਾਕੀ ਜਿਹੜੇ ਬੱਚੇ ਹੈ ਜੋ ਇੱਥੇ ਰਹਿ ਕੇ ਆਪਣੀ ਵਿਲਫੁਲੀ ਕੰਮ ਕਰਨਾ ਚਾਹੁੰਦੇ, ਉਹਨਾਂ ਨੂੰ ਅਸੀਂ ਉੱਥੇ ਹੀ ਰੱਖਿਆ ਹੋਇਆ ਹੈ।
ਇਹ ਕੋਈ ਬਿਹਾਰ ਤੋਂ ਇਨਪੁਟ ਆਈ ਪੁਲਿਸ ਨੂੰ, ਬਿਹਾਰ?
ਹਾਂ ਜੀ, ਇਹ ਬੰਦਾ, ਜਿਹੜੇ ਬੰਦੇ ਬਾਹਰੋਂ ਆਉਂਦੇ, ਇਹਨਾਂ ਨੂੰ ਪਤਾ ਨਹੀਂ ਹੁੰਦਾ ਕਿ ਲੋਕਲ ਐਡਮਿਨਿਸਟ੍ਰੇਸ਼ਨ ਨੂੰ ਕਿਆ ਅਪਰੋਚ ਕਰਨਾ ਹੈ ਕਿੱਥੇ, ਤੋਂ ਉਹਨੇ ਆਪਣੇ ਸਟੇਟ ਤੇ ਅਪਰੋਚ ਕੀਤਾ, ਫਿਰ ਉੱਥੇ ਸੇ ਸਾਨੂੰ ਇੰਟੀਮੇਸ਼ਨ ਆਈ ਹੈ, ਤਾਂ ਫਿਰ ਅਸੀਂ ਉਹਦੇ ਵਿੱਚ ਨਹੀਂ, ਇੱਦਾਂ ਨਹੀਂ ਹੈ, ਇਸ ਤਰ੍ਹਾਂ ਕੀ ਕੋਈ ਇੰਟੀਮੇਸ਼ਨ ਨਹੀਂ ਹੈ ਕਿ ਕੋਈ ਸੀਐਮ ਆਫਿਸ ਇਨਵੋਲਵ ਥਾ, but it was a general information in DC office, ਫਿਰ ਉਹ ਸਾਨੂੰ ਪਾਸ ਔਨ।
ਸੀਐਮ ਆਫਿਸ ਵੀ ਇਨਵੋਲਵ ਸੀਗਾ?
ਮੈਡਮ, ਜਿਹੜੇ ਬਾਹਰੋਂ ਪ੍ਰਵਾਸੀ ਆਉਣ ਤੇ ਮੰਨ ਲਓ ਪੰਜਾਬ 'ਚ ਐਂਟਰ ਹੋ ਰਹੇ, ਉਹਨਾਂ ਦਾ ਵੀ ਡਾਟਾ ਤੁਸੀਂ ਕਲੈਕਟ ਕਰ ਰਹੇ ਆ?
ਦੇਖਿਓ ਜੀ, ਸਾਡਾ ਕੋਈ ਇਦਾਂ ਦਾ ਕੋਈ ਡਾਟਾ ਨਹੀਂ ਹੈ। ਜਿਹੜਾ ਬੰਦਾ, ਇਹ ਗਲੋਬਲਾਈਜੇਸ਼ਨ ਹੈ, ਕੋਈ ਵੀ ਬੰਦਾ ਜਿੱਥੇ ਕੰਮ ਹੁੰਦਾ ਜਾ ਕੇ ਕੰਮ ਕਰ ਸਕਦਾ ਹੈ। ਜਿਹੜਾ ਬੰਦਾ ਵੈਰੀਫਿਕੇਸ਼ਨ ਕਰਾਉਣਾ ਚਾਹੁੰਦਾ ਹੈ, ਪੁਲਿਸ ਬਿਲਕੁਲ ਹੀ ਉਹਨਾਂ ਦਾ ਵੈਰੀਫਿਕੇਸ਼ਨ ਕਰਾਉਂਦੀ ਹੈ।
ਪਰ ਵਾਰਦਾਤ ਨੂੰ ਕਈ ਵਾਰ ਅੰਜਾਮ ਦੇ ਜਾਂ ਨਿਕਲ ਜਾਂਦੇ, ਫਿਰ ਪੁਲਿਸ ਲਈ ਉਹ
ਜਿਹੜੇ ਬੰਦੇ ਦੇਖੋ, ਅਸੀਂ ਬਾਰ-ਬਾਰ ਕਹਿੰਦੇ ਰਹੇ ਹਾਂ, ਸਾਰੇ ਅਸੀਂ ਜਿੰਨੇ ਵੀ ਲੋਕ ਹੈ, ਜਿਹੜੇ ਬੰਦੇ ਬਾਹਰ ਕੇ ਬੰਦਿਆਂ ਨੂੰ ਕੰਮ 'ਚ ਰੱਖਦੇ ਹਾਂ, ਅਸੀਂ ਬਾਰ-ਬਾਰ ਰਿਕੁਐਸਟ ਕਰਦੇ ਰਹੇ ਉਹਨਾਂ ਨੂੰ ਕਿ ਤੁਸੀਂ ਜਿੰਨੇ ਬੰਦੇ ਬਾਹਰ ਤੋਂ ਆਉਂਦੇ ਉਹਨਾਂ ਦਾ ਪੁਲਿਸ ਵੈਰੀਫਿਕੇਸ਼ਨ ਕਰਾ ਲਓ, ਕਿਉਂਕਿ ਕਈ ਵਾਰੀ ਜਿਹੜੇ ਬੰਦੇ ਬਾਹਰੋਂ ਆ ਰਹੇ ਹੁੰਦੇ ਉਹਨਾਂ ਦਾ ਕ੍ਰਿਮੀਨਲ ਬੈਕਗ੍ਰਾਉਂਡ ਵੀ ਹੁੰਦਾ ਹੈ।
ਮੈਮ, ਬਿਹਾਰ ਦੇ ਜਿਹੜੇ ਰਹਿਣ ਵਾਲੇ ਸੀ, ਕਿੰਨੇ ਸੀਗੇ ਟੋਟਲ ਜਾਣੇ?
ये कुछ अलग स्टेट्स के भी थे, ये करीब 16 एक जने थे, है ना? It's not like कि कोई क्रिमिनल ही आ रहे हैं, it's not like that.
आलू फार्म चला रहे हैं तो उनको तो इंटीमेशन पुलिस को देनी चाहिए ना, इतने बंदे हम रख रहे हैं या कुछ
देखिए ਉਹਨਾਂ ਨੂੰ ਹੈ, ਪਰ ਇਹ ਕੋਈ ਨਵੀਂ ਗੱਲ।